ਕੈਬਨਰ ਮੰਤਰੀ ਗੁਰਦੀਪ ਸਿੰਘ ਢਾਲੀਵਾਲ ਪਿੰਡ ਅਲਾਵਾਲ ਪਹੁੰਚੇ ਗੁਰਦੀਪ ਸਿੰਘ ਢਾਲੀਵਾਲ ਤੋਂ ਪ੍ਰਤਾਸਪੁਰ ਤੋਂ ਸੰਸਦ ਮੈਂਬਰ ਜਤਿੰਦਰ ਸਿੰਘ ਰੰਧਾਵਾ ਦੀ ਪਤਨੀ ਮੈਡਮ ਜਤਿੰਦਰ ਕੌਰ ਰੰਧਾਵਾ ਵੀ ਅਜੀਪਾਲ ਦੇ ਘਰ ਪਹੁੰਚੇ ਅਤੇ ਪਰਿਵਾਰ ਨਾਲ ਉਹਨਾਂ ਦੁੱਖ ਸਾਂਝਾ ਕੀਤਾ ਐਨ ਆਰ ਆਈ ਮਰਹੂਮ ਅਜੀਪਾਲ ਸਿੰਘ 길ਤੇ ਪਰਿਵਾਰ ਨਾਲ ਦੁੱਖ ਅਤੇ ਸਾਂਝਾ ਪੰਜਾਬ ਸਰਕਾਰ ਵੱਲੋਂ ਪਰਿਵਾਰ ਨੂੰ ਹਰ ਸੰਭਵ ਮਦਦ ਦਿੱਤਾ ਦਿੱਤਾ ਪਰੋਸਾ ਪਿੰਡ ਅਲਾਵਾਲੇ ਦੇ ਰਹਿਣ ਵਾਲੇ ਨੌਜਵਾਨ ਐਨ ਆਰ ਆਈ ਅਜੀਪਾਲ ਸਿੰਘ ਪੁੱਤਰ ਪਰਉਕਾਸ਼ ਸਿੰਘ ਤਬੀ ਤੇ ਤਨੀ ਅਮਰੀਕਾ ਵਿਕੇ ਦੇ ਦੰਤ ਤੌਰਾਂ ਪੈਨ ਕਰਨ ਤੇ ਹਾਥ ਹੋ ਗਿਆ ਸੀ ਇਸ ਦੁੱਖ ਦੀ ਘੜੀ ਚ ਸ਼ਾਮਲ ਹੋਣ ਲਈ ਪੰਜਾਬ ਦੇ ਕੈਬਨਰ ਮੰਤਰੀ ਕਲਦੀਪ ਸਿੰਘ ਢਾਲੀਵਾਲ ਮਰਹੂਮ ਅਜੀਪਾਲ ਸਿੰਘ ਦੇ ਘਰ ਦੇ ਪਤਾ ਪਰ ਉਕਾਰ ਸਿੰਘ ਦੇ ਪੂਰਕ ਵੰਤ ਮੈਂਬਰਾਂ ਨਾਲ ਦੁੱਖ ਦਾ ਅਜ਼ਹਾਰ ਕਰਨ ਉਸਦੇ ਪਿੰਡ ਲਾਲਵਾਲਾ ਪਹੁੰਚੇ ਅਤੇ ਉਹਨਾਂ ਨੇ ਇਹ ਐਲਾਨ ਕੀਤਾ ਕਿ ਉਹ ਅਜੀਪਾਲ ਸਿੰਘ ਦੀ ਡੈਡ ਬੋਡੀ ਨੂੰ ਬਾਦਲ ਲੈਣ ਲਈ ਪੂਰੀ ਮਦਦ ਕਰਨਗੇ। ਹੈਮਦਾਨ ਸਬਾਲ ਕਾ ਪਿਰੋਵਾਦਾਨਕ ਦੇ ਅਲਾਵਾ ਪੂਰ ਪਿੰਡ ਦੇ ਵਿੱਚ ਸਾਡਾ ਇੱਕ ਬਹੁਤ ਨੌਜਵਾਨ ਛੋਟਾ ਵੀਰ ਸਭ ਲੋਕਾਂ ਨੇ ਕੱਲ ਦੀ ਸੋਸ਼ਲ ਮੀਡੀਆ ਤੇ ਉੱਤੇ ਨਿਊਜ਼ ਦੇਖੀ ਹੈ 29 ਸਾਲ ਦਾ ਜੇਪਾਲ ਸਿੰਘ ਹਾਰਟਟੈਕ ਦੇ ਨਾਲ ਬੜਾ ਪਿਆਰਾ ਬੱਚਾ ਸੀਗਾ ਉਹਨਾਂ ਦੇ ਪਿਤਾ ਜੀ ਬੰਦਾ ਖੜੇ ਅਸੀਂ ਉਹਨੇ ਬੀਲੀ ਬੋਰਡ ਦੇ ਵਿੱਚ ਬੇਟਾ ਉੱਥੇ ਟਰਕਿੰਗ ਦਾ ਕੰਮ ਕਰਦਾ ਸੀ ਬੜਾ ਅੱਛਾ business ਸੀਗਾ ਪਰ ਅਚਾਨਕ ਹਾਰਟਟੈਕ ਜਿਹੜਾ ਉਹ ਆ ਗਿਆ ਜਦੇ ਉਹਦਾ ਵਿਆਹ ਸੀਗਾ ਕਮਿੰਗ ਫਲਦੀ ਦੇ ਵਿੱਚ ਕੌਣ ਵਾਲੇ ਫਲਦੀ ਦੇ ਵਿੱਚ ਉਹਦਾ ਵਿਆਹ ਹੋਣਾ ਸੀਗਾ ਘਰ ਦੇ ਵਿਚਾਰੇ ਵਿਆਹ ਦੀਆਂ ਤਿਆਰੀਆਂ ਕਰਨ ਲਈ ਫਿਰ ਕੁਦਰਤ ਨੇ ਰੰਗ ਮਹਾਰਾਜ ਨੂੰ ਕੁਝ ਹੋਰ ਮਜੂਦ ਸੀਗਾ ਸੋ ਮੈਂ ਅਫਸੋਸ ਕਰ ਰਹਾ ਹਾਂ ਇਸ ਕਾ ਮੇਰੇ ਹਮਕੁੰਤੀ ਸਾਹਿਬ ਨੇ ਡਿਊਟੀ ਲਈ ਹੈ ਕਿ ਕਿਤੇ ਵੀ ਕਿਸੇ ਵੀ ਕੋਈ ਐਨਐੜੀ ਨੂੰ ਸਵਸਿਆ ਤੋਂ ਉੱਤੇ ਜਾਣਾ ਸੋ ਮੈਂ ਕਿਉਂਕਿ ਆਪਾ ਦੇ ਇਲਾਕੇ ਆ ਆਪਣਾ ਪਿੰਡ ਵੀ ਨਾਲ ਇਹ ਦੇਖ ਲੈ ਇਥੋਂ ਮੈਂ ਅਫਸੋਸ ਕਰਨਾ ਹੈ ਹਰ ਜੀਓ ਸਾਹਿਬ ਦੇ ਨਾਲ ਪਰਿਵਾਰ ਦੇ ਨਾਲ ਕਿ ਕੋਈ ਕਿਸੇ ਇੱਕ ਤਰ੍ਹਾਂ ਦੀ ਸਾਡੀ ਸਰਕਾਰ ਦੀ ਮਾਨ ਸਾਹਿਬ ਦੀ ਸਰਕਾਰ ਦੀ ਕੋਈ ਹੈਲਪ ਦੀ ਲੋੜ ਹੋਈ। ਅਸੀਂ ਬਲ ਹਰ ਤਰ੍ਹਾਂ ਦੀ ਮਦਦ ਕਰਨ ਦੇ ਪਿਆਰ ਪਰ ਕਿਉਂਕਿ ਇਹਨਾਂ ਦਾ ਪਰਵਾਦ ਉੱਥੇ ਆ ਦਾ ਨਹੀਂ ਸੈਟ ਹੈ ਇਹਨਾਂ ਦੀ ਬੇਟੀ ਬੇਟਾ ਕੈਨੇਡਾ ਦੇ ਵਿੱਚ ਨੇ। ਪਰ ਇਹਨਾਂ ਨੇ ਇਹਨਾਂ ਦੇ ਸਭ ਕੁਝ ਠੀਕ ਹੈ ਪਰ ਮੈਂ ਕਹਾਂ ਕਿ ਕੋਈ ਵੀ ਕਿਸੇ ਕਿਸਮ ਦੀ ਕੋਈ ਲੋੜ ਹੈ। ਅਸੀਂ ਨਾਲ ਕੋ ਮਾਦਾ ਸੱਚੇ ਬਾਚਾ ਬੇਟੇ ਨੂੰ ਅਜੇ ਪਾਲ ਨੂੰ ਸਾਡਾ ਸਾਥ ਛੱਡ ਗਿਆ ਉਹਨੂੰ ਆਪਣੇ ਚੰਨਾਂ ਚ ਰੱਖੇ ਉਹਦੇ ਬਾਪ ਨੂੰ ਭੈਣ ਨੂੰ ਭਰਾ ਨੂੰ ਬਾਕੀ ਪਰਿਵਾਰ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਪਿੱਛੇ ਸ਼ੋਕ ਸ਼ਾਂਤੀ ਜਿਹੜੀ ਕਦਰ ਉੱਤੇ ਕੇ ਮੈਂ ਇਸ ਕਰਦਾ। ਗੱਡ ਬਾਡੀ ਲੈਂਦਾ ਦਿੱਤੇ ਸਰਕਾਰ ਨਾ ਮੈਂ ਪੁੱਛਿਆ ਕਹਿੰਦੇ ਕੋਈ ਬਲ ਹੈ ਵੀ ਜੇ ਕੋਈ ਲੋੜ ਪਊ ਤਾਂ ਅਸੀਂ ਭਾਜ ਜਾਈਏ। ਅਸੀਂ ਹਰਕ ਦੀ ਗੱਲ। ਇੰਨਾ ਦੀ ਤੇ ਪਰਮਾਤਮਾ ਦੀ ਕਿਰਪਾ ਵੀ ਉਹਨਾਂ ਦੇ ਪਰਿਵਾਰ ਦੇ ਜੀਵਨ ਉੱਤੇ ਜਿਹਦਾ ਕੋਈ ਵੀ ਉਹਦੀ ਵੀ ਮਤ ਕਰਦੇ। ਪਰ ਕਿਹਾ ਕਿ ਜੇ ਲੋੜ ਪਊਗੀ ਤੇ ਦੱਸਣਗੇ ਆਪਾਂ ਹਾਂ। ਕਦਰਦਸ ਕੀ ਸਰਕਾਰ ਦੇ ਬਹੁਤ ਸਾਰੇ ਮੌਕੇ ਇਦਾਂ ਹੋ ਰਹੀਆਂ ਨੇ ਇਹਦਾ ਕਾਰਨ ਪਤਾ ਕਰਨ ਦੀ ਕੀ ਬੜੀ ਦੁਖਦਾਈ ਗੱਲ ਆ ਮੈਂ ਤਾਂ ਬਲ ਰੋਜ਼ ਵਾਲੀ ਡਿਊਟੀ ਲਾ ਲਓ ਮੇਰੀ ਅਜੇ ਅਸੀਂ ਗਰਦਾਸਪੁਰ ਤੁਰੇ ਆ ਤੇ ਹੁਣੇ ਧੂਦੀ ਦਾ ਇੱਕ ਮੁੰਡਾ ਮਰ ਗਿਆ ਉੱਥੇ ਜਦੋਂ ਉਹਨੇ ਉੱਥੋਂ ਕਾਲ ਆਈ ਕਿ ਉਹਦੀ ਡੈਡ ਬਾਡੀ ਭੇਜੋ ਇਹਨੂੰ ਬੜਾ ਅਫਸੋਸ ਹੈ ਐਕਚੁਅਲੀ ਕੀ ਆ ਕਿ ਵਰਲਡ ਵਾਈਡ ਜਿਹੜੀ ਆਰਥਿਕ ਸਥਿਤੀ ਆ ਬਹੁਤੀ ਚੰਗੀ ਦੀ ਆਪਣੇ ਬੱਚੇ ਜਿਹੜੇ ਇਹ ਤੇ ਬੱਚਾ ਸੈਂਟ ਸੀਗਾ ਇਹਦਾ ਤਾਂ ਬੜੀ ਪਤਾ ਨਹੀਂ ਕਿਉਂ ਅਟੈਕ ਆ ਗਿਆ ਇਹ ਦਾ 8-2 ਸਾਲ ਦਾ ਆਪਣੇ ਟਰਾਲੇ ਟੂਲੇ ਵਧੀਆ ਕੰਮ ਸੀ ਇਹਦਾ ਠੀਕ ਸੀਗਾ ਪਰ ਕਈ ਜਿਹੜੇ ਮੁੰਡੇ ਜਾਦਿਆਂ ਦੀ ਡੈਥ ਹੋ ਗਈ ਉਹ ਜਿਹੜੇ ਨਵੇਂ ਜਾਂਦੇ ਐ ਐਜੂਕੇਸ਼ਨ ਦੇ ਬਾਹਰ ਜਿਹੜਾ ਕੰਮ ਕਰ ਜਾਂਦੇ ਇਥੋਂ ਮਾਪੇ ਵਿਚਾਰੇ ਕੋ 2 ਕਿੱਲੇ ਵੇਚਦਾ ਕੋ 3 ਕਿੱਲੇ ਵੇਚਦਾ ਉੱਥੇ ਜਾ ਕੇ ਜਿੰਨੀ ਆਪਾਂ ਨੂੰ ਲੱਗਦਾ ਮੈਂ ਖੁਦ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਗੈਸ ਸਟੇਸ਼ਨ ਤੇ ਕੰਮ ਕਰਦਾ ਰਿਹਾ ਮੇਰੇ ਬੱਚੇ ਉੱਥੇ ਆ ਉਹ ਵੀ ਟਰਕਿੰਗ ਦਾ ਕੰਮ ਕਰਦੇ ਮੈਨੂੰ ਪਤਾ ਕਿ ਬਹੁਤ ਔਖਾ ਕੰਮ ਆ ਮਿਹਨਤ ਕਰਨੀ ਤਾਂ ਵੀ ਤਵੀ ਘੰਟੇ ਸਾਡੇ ਬੱਚੇ ਉੱਤੇ ਕੰਮ ਕਰਦੇ। ਸੋ ਨਵੇਂ ਪੱਗਏ ਬੱਚੇ ਨੂੰ ਐ ਲੱਗਦਾ ਹੁੰਦਾ ਕਿ ਜਿੱਦਾਂ ਸ਼ਾਇਦ ਉੱਥੇ ਲੋਕਾਂ ਨੇ ਨਾਲ ਡਾਲਰ ਲੱਗੇ ਆ। ਤੇ ਉਹਨਾਂ ਨੂੰ ਦੱਸ ਕੇ ਆ ਕੇ ਭੱਜ ਕੇ ਉੱਥੋਂ ਲਾ ਕੇ ਲੈ ਆਉਣੇ। ਸੋ ਮੈਨੂੰ ਲੱਗਦਾ ਥੋੜਾ ਜਿਹਾ ਉੱਥੇ ਸਟ੍ਰੈਸ ਹੈ ਆਪਣੇ ਨਵੇਂ ਬੱਚਿਆਂ ਦੇ ਵਿੱਚ ਨਾ। ਕਿਉਂਕਿ ਕਰਦੇ ਵਿਚਾਰੇ ਉਹਨੇ ਕਿਸੇ ਦੇ 2 ਕਿੱਲੇ ਵਿੱਚ ਆ, ਕਿਸੇ ਕਿੱਲਾ ਵਿੱਚ ਆ, ਕਿਸੇ 2.5 ਕਿੱਲੇ 3 ਕਿੱਲੇ ਵਿੱਚ ਕੇ ਭੇਜਿਆ। ਉਹਦੇ ਮਨ ਤੇ ਹੁੰਦਾ ਜੰਗ ਜਨਰੇਸ਼ਨ ਆਪਣੀ, ਮੁੰਡੇ ਦੇ ਮਨ ਤੇ ਹੁੰਦਾ ਕਿ ਪਿੱਛੋ ਪਪਿਆਂ ਦੇ ਪਿਆਦਿਆਂ ਦੇ ਆਸਿਕ ਤੌਰ ਤੇ ਤੰਗੀ ਚਾਗ ਕੇ ਕੱਲਿਆ ਹੁੰਦਾ ਉੱਥੇ ਉਹਨਾਂ ਬਲ ਜਿਹੜਾ ਉਹ ਨਹੀਂ ਉਹਨਾਂ ਨੂੰ ਮਿਲਦਾ ਜਿੰਨਾ ਉਹ ਸਮਝ ਕੇ ਗਏ ਹੁੰਦੇ ਸੋ ਉੱਥੇ ਵੀ ਜ਼ਿੰਦਗੀ ਕਾਫੀ ਟਫ ਹੈ ਇਸ ਕਰਕੇ ਮੈਨੂੰ ਲੱਗਦਾ ਕਿ ਸਾਡੇ ਬੱਚੇ ਜਿਹੜੇ ਉਹ ਸਟ्रेस ਦੇ ਵਿੱਚ ਨੇ ਜਿਹੜੇ ਹਾਰਟ ਬੈਗ ਆ ਰਹੇ ਇਹ ਤੇ ਦੇਖੋ ਸਾਡਾ ਦੁਖਾਂਤ ਹੈ ਪੰਜਾਬ ਦਾ ਕਿ ਬਲ ਜਿਹੜਾ 75 ਸਾਲ ਬੀਤ ਗਏ ਵੇ ਸਾਡੇ ਰਾਜ ਕੰਨਾਂਗੇ ਸਰਕਾਰਾਂ ਪਹਿਲਾਂ ਸੋਚਦੀਆਂ ਕਿ ਪੰਜਾਬ ਦੇ ਵਿੱਚ ਨੌਕਰੀਆਂ ਦਾ ਪ੍ਰਬੰਧ ਕੀਤਾ ਜਾਂਦਾ ਤੇ ਛੇ ਦਾ ਇੰਨੇ ਬੱਚੇ ਨਾਵਚਾਰੇ ਜਾਂਦੇ ਹੁਣ ਅਸੀਂ ਇਸ ਗੱਲ ਤੇ ਲੱਗੇ ਆ ਮਾਨ ਸਾਹਿਬ ਦੀ ਸਰਕਾਰ ਤਿੰਨ ਮਤਲਬ ਏਜੰਡਿਆਂ ਤੇ ਕੰਮ ਕਰਦੀ ਆ ਪਰਵਾਸ ਸੁਰੱਖਣ ਵਾਸਤੇ ਕਿ ਬੱਚੇ ਬਾਹਰ ਨਾ ਜਾਣ ਇੱਕ ਤੇ ਅਸੀਂ ਸਰਕਾਰੀ ਨੌਕਰੀਆਂ ਦੇਣ ਦੂਜਾ ਅਸੀਂ ਪ੍ਰਾਈਵੇਟ ਸੈਕਟਰ ਜਿਹੜਾ ਇੰਡਸਟਰੀ ਜਿਹੜੀ ਆ ਉਨੂੰ ਲੈ ਕੇ ਆਦੇ ਬਾਅਦ ਤੋਂ ਅੱਜ ਕੇ ਬਾਅਦ ਤੋਂ ਬੰਦਾ ਇੰਡਸਟਰੀ ਲੱਗੇ ਤੇ ਨੌਕਰੀ ਮਿਲ। ਪਿੱਛਾ ਸਾਡਾ ਇਹ ਹੈ ਕਿ ਖੇਤੀ ਪ੍ਰਧਾਨ ਸੂਬਾ ਪੰਜਾਬ ਤੇ ਖੇਤੀ ਜਿਹੜੀ ਆ ਉਹ ਇਸ ਢੰਗ ਦਾ ਹੋਵੇ ਕਿ ਖੇਤੀ ਪ੍ਰੋਫਟ ਵਾਲਾ ਧੰਦਾ ਬਣ ਜੇ। ਉਹ ਬੰਦਾ ਇੱਥੇ ਖੇਤੀ ਕਰਕੇ ਆਪਣੀ ਰੋਟੀ ਖਾਵੇ ਉਹਨੂੰ ਬਾਹਰ ਜਾਣ ਦੀ ਕੋਸ਼ਿਸ਼ ਨਾ ਕਰੇ। ਅਸੀਂ ਇਹਨਾਂ ਤਿੰਨਾਂ ਤੇ ਕੰਮ ਕਰਦੇ ਕਿਉਂਕਿ 75 ਸਾਡੇ ਨਾਲ ਤੇ ਜਿਹੜਾ ਦਖਾਂਤ ਹੋਇਆ ਉਹ ਮੈਂ ਤੇ ਰੱਬ ਦੀ ਅਰਦਾਸ ਕਰਦਾ ਕਿ ਕਦੀ ਵੀ ਕਿਸੇ ਵੈਰੀ ਦੁਸ਼ਮਣ ਦੇ ਨਾਲ ਵੀ ਨਾ ਇਸ ਤਰ੍ਹਾਂ ਦੀ ਗੱਲ ਹੋਵੇ। ਭਾਰੀਵਾਲ ਸਾਹਿਬ ਆਏ ਆ ਛੱਡ ਕੇ ਅਫਸੋਸ ਕਰਨ। ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਬੜੀ ਹੌਂਸਲਾ ਦਿੱਤਾ ਕਿ ਜੇ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਡੈੱਡ ਬਡੀ ਲਿਹਾਉਣ ਦੇ ਵਿੱਚ ਕੋਈ ਲੋੜ ਪੈਂਦੀ ਆ ਤੇ ਤੁਸੀਂ ਸਾਨੂੰ ਕਾਲ ਕਰੋਗੇ ਤੇ ਅਸੀਂ ਜਰੂਰ ਮਦਦ ਲਈ ਤੁਹਾਡੀ ਹੱਲ ਕਰਾਂਗੇ। ਬਾਕੀ ਡੈੱਡ ਬਡੀ ਜਿਹੜੀ ਆ ਉਹ ਵੀਰਵਾਰ ਤੰਤਾ ਟਾਈਮ ਉਹਨਾਂ ਨੇ ਦਿੱਤਾ ਹੈ ਕਿ 2 ਤਰੀਕ ਨੂੰ ਉੱਥੋਂ ਜਿਹੜੀ ਆ ਉਹ ਚੱਲ ਪੂਗੀ ਤੇ 4 ਤਰੀਕ ਨੂੰ ਸ਼ਾਇਦ ਐਤਵਾਰ ਰਿਤੇ ਸਾਡੇ ਕੋਲ ਪਹੁੰਚ ਜਾਵੇ। ਬਾਕੀ ਮੈਂ ਤੇ ਇੰਨਾ ਕੀ ਕਹਿ ਸਕਦਾ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਰੇ ਬੱਚੇ ਜਿੰਨੇ ਵੀ ਬਾਹਰ ਗਏ ਨੇ ਉਹਨਾਂ ਦਾ ਪ੍ਰਮਾਤਮਾ ਬੇਧ ਭਰਿਆ ਹੱਥ ਰੱਖੇ ਉਹਨਾਂ ਤੇ ਤੇ ਕਦੀ ਵੀ ਕਿਤੇ ਜੋ ਘਟਨਾ ਸਾਡੇ ਨਾਲ ਵਾਪਰੀ ਆ ਕਦੀ ਵੈਰੀ ਦੁਸ਼ਮਣ ਦੇ ਬੱਚੇ ਦੇ ਨਾਲ ਵੀ ਨਾ ਵਾਪਰੇ। ਤੇ ਇਹ ਕਹਿੰਦਾ ਹਾਂ। ਹੰਤਾਨੂ